ਪੰਜਾਬ ਦੇ ਵਿੱਚ ਅਨੇਕਾਂ ਤਰ੍ਹਾਂ ਦੀਆਂ ਗੁਰਦੁਆਰਾ ਸਾਹਿਬ ਦੀਆਂ ਵੀਡੀਓ ਵਾਇਰਲ ਹੁੰਦੀਆਂ ਨੇ, ਜਿਸ ਦੇ ਵਿੱਚ ਕਈ ਤਰ੍ਹਾਂ ਦੀ ਘਟਨਾਵਾਂ ਕੈਮਰੇ ਦੇ ਵਿੱਚ ਕੈਦ ਹੋ ਜਾਂਦੀਆਂ ਨੇ। ਘਟਨਾ ਭਾਵੇਂ ਸ੍ਰੀ ਹਰਿਮੰਦਰ ਸਾਹਿਬ ਦੀ ਹੋਵੇ ਜਾਂ ਫਿਰ ਕੋਈ ਹੋਰ ਇਤਿਹਾਸਿਕ ਗੁਰਦੁਆਰੇ ਦੀ। ਤਾਂ ਇਸ ਵੇਲੇ ਦੀ ਇੱਕ ਵੱਡੀ ਖਬਰ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਕਿ ਇੱਕ ਵਿਅਕਤੀ ਬਾਬਾ ਬਕਾਲਾ ਸਾਹਿਬ ਗੁਰਦੁਆਰਾ ਸਾਹਿਬ ਦੇ ਭੋਰਾ ਸਾਹਿਬ ਦੇ ਵਿੱਚ ਸਵੇਰੇ 5 ਵਜੇ ਜਦੋਂ ਆਉਂਦਾ ਹੈ ਤਾਂ ਨਮਸਤਕ ਹੁੰਦਾ। ਨਮਸਤਕ ਹੋਣ ਤੋਂ ਬਾਅਦ ਦੱਸਿਆ ਜਾ ਰਿਹਾ ਕਿ ਉੱਥੇ ਡਿਊਟੀ ਤੇ ਤੈਨਾਤ ਸਿੰਘਾਂ ਦੇ ਨਾਲ ਉਹ ਵਿਅਕਤੀ ਉਲਝ ਪੈਂਦਾ ਹੈ, ਜਿਸ ਤੋਂ ਬਾਅਦ ਉਸ ਵਿਅਕਤੀ ਨੇ ਇੱਕ ਸਿੰਘ ਦੇ ਉੱਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਹੈ। ਇਹ ਪੂਰੀਆਂ ਤਸਵੀਰਾਂ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈਆਂ। ਤੁਸੀਂ ਦੇਖ ਸਕਦੇ ਹੋ ਕਿ ਗੋਲਕ ਸਾਹਿਬ ਦੇ ਉੱਤੇ ਰੱਖੀ ਪੱਤੀ ਦੇ ਨਾਲ ਉਸ ਵਿਅਕਤੀ ਨੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਹੈ, ਜਿਸ ਤੋਂ ਬਾਅਦ ਸਿੰਘਾਂ ਨੇ ਉਸ ਨੂੰ ਫੜ ਕੇ ਪੁਲਿਸ ਦੇ ਹਵਾਲੇ ਕੀਤਾ ਹੈ। ਪੁਲਿਸ ਇਸ ਦੀ ਪੂਰੀ ਜਾਂਚ ਕਰ ਰਹੀ ਹੈ ਕਿ ਇਹ ਵਿਅਕਤੀ ਦੀ ਅਸਲ ਮਨਸਾ ਕੀ ਸੀ, ਕਿਉਂ ਇਸਨੇ ਡਿਊਟੀ ਤੇ ਤੈਨਾਤ ਸਿੰਘਾਂ ਦੇ ਉੱਤੇ ਹਮਲਾ ਕੀਤਾ ਹੈ। ਤਾਂ ਇਸ ਨੂੰ ਲੈ ਕੇ ਤਸਵੀਰ ਦੇਖੋ ਤੇ ਨਾਲ ਉੱਥੇ ਦੇ ਮੌਜੂਦ ਡਿਊਟੀ ਅਫਸਰ ਨੇ ਕੀ ਕਿਹਾ, ਪਹਿਲਾਂ ਤੁਸੀਂ ਉਹ ਵੀ ਸੁਣੋ।
ਅੱਜ ਨਾ ਸਵੇਰੇ ਤਕਰੀਬਨ 5 ਕੁ ਵਜੇ ਦੇ, 5, 5:15 ਦੇ ਕਰੀਬ ਆ, ਜਿਵੇਂ ਸੰਗਤ ਰੂਟੀਨ ਦੀ ਤਰ੍ਹਾਂ ਮੱਥਾ ਟੇਕਣ ਆਉਂਦੀ ਹੈ, ਉਹਨਾਂ ਵਿੱਚ ਵੀ ਇੱਕ ਜਿਹੜਾ ਬੰਦਾ ਸੀ ਉਹ ਮੱਥਾ ਟੇਕਣ ਆਇਆ। ਜਦੋਂ ਭੋਰਾ ਸਾਹਿਬ ਗਿਆ ਨਾ, ਭੋਰਾ ਸਾਹਿਬ ਜਿਹੜੇ ਸਾਡੇ ਡਿਊਟੀ ਵਾਲੇ ਸਿੰਘ ਸੀ, ਸੇਵਾਦਾਰ ਅਰਦਾਸੀਏ ਸਿੰਘ, ਉਹਦੇ ਨਾਲ ਜਾ ਕੇ ਉਹਨੇ ਥੋੜ੍ਹੀ ਬਦਸਲੂਕੀ ਕੀਤੀ। ਜਿਹੜੀ ਗੋਲਕ ਦੇ ਵਿੱਚ ਮਾਇਆ ਪਾਉਣ ਵਾਲੀ ਪੱਤੀ ਹੁੰਦੀ ਹੈ ਨਾ, ਉਹ ਪੱਤੀ ਫੜ ਕੇ ਉਹਨੇ ਮਾਰਨ ਦੀ ਕੋਸ਼ਿਸ਼ ਕੀਤੀ। ਤੇ ਉਸੇ ਟਾਈਮ ਸਾਡੇ ਸੇਵਾਦਾਰ ਨੇ ਦੂਜੇ ਸਿੰਘ ਜਿਹੜੇ ਡਿਊਟੀ ਤੇ ਨਾਲ ਸੀ ਉਹਨਾਂ ਨੂੰ ਬੁਲਾ ਕੇ ਉਹਨੂੰ ਤੁਰੰਤ ਉੱਥੋਂ ਬਾਹਰ ਕੱਢਤਾ। ਤੇ ਬਾਹਰ ਕੱਢ ਕੇ ਸੰਗਤ ਦੇ ਵਿੱਚ ਹੋਏ ਜਾਂਦਾ ਹੈ ਨਾ ਵੀ ਇਸ ਤਰ੍ਹਾਂ ਦੀ ਘਟਨਾ ਵਾਪਰੀ, ਤੇ ਸੰਗਤ ਨਾਲ ਵੀ ਉਹਦੀ ਮਤਲਬ ਹੱਥੋਂ ਪਾਈ ਹੁੰਦੀ ਰਹੀ ਬਾਹਰ। ਫਿਰ ਉਹਨੂੰ ਸੰਗਤ ਇੱਥੇ ਬਾਹਰ ਲਈ, ਉੱਥੋਂ ਛੁਡਾ ਛੁਡੂ ਕੇ ਭੱਜਿਆ, ਸਰੋਵਰ ਵੱਲ ਚਲਾ ਗਿਆ। ਇੱਥੋਂ ਸੰਗਤ ਕੋਲ ਜਦੋਂ ਬਾਹਰ ਹੀ ਲਿਆਂਦਾ ਗਿਆ ਨਾ, ਮੈਂ ਉਦੋਂ ਆਇਆ ਮੌਕੇ ਤੇ, ਮੈਂ ਜਦੋਂ ਤੁਰੰਤ ਪੁਲਿਸ ਨੂੰ ਫੋਨ ਕਰਕੇ ਉਹ ਪੁਲਿਸ ਦੇ ਹਵਾਲੇ ਕਰਤਾ। ਉਦੋਂ ਬਾਅਦ ਅਸੀਂ ਰਿਟਨ ਜਿਹੜੀ ਆਪਣੀ ਕਾਰਵਾਈ ਹੈ ਉਹ ਪੁਲਿਸ ਨੂੰ ਦੇ ਕੇ ਉਹਤੇ ਕਾਨੂੰਨੀ ਕਾਰਵਾਈ ਕਰਨ ਲਈ ਕਹਿੰਦਾ ਵੀ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਕੀ ਲੱਗਦਾ, ਬਦਸਲੂਕੀ ਕੀਤੀ ਹੈ ਜਿਸ ਵਿੱਚ ਕੀ ਆਪਣਾ ਮਨਸ਼ਾ ਸੀ, ਮੈਂਟਲ ਸੀਗਾ ਕਿ ਨਸ਼ਾ ਤੌਰ ਪਾਇਆ ਗਿਆ ਬੰਦਾ?
ਉਸ ਨਹੀਂ ਲੱਗਦਾ, ਦੇਖਣ ਨੂੰ ਤਾਂ ਲੱਗਦਾ ਵੀ ਨਸ਼ਈ ਆ ਬੰਦਾ, ਪਰੰਤੂ ਜਿਵੇਂ ਅਸੀਂ ਪਤਾ ਕੀਤਾ ਹੈ ਵੀ ਇੱਥੇ ਨੇੜੇ ਥੋਥੀਆਂ ਪਿੰਡ ਦਾ ਰਹਿਣ ਵਾਲਾ ਉਹ। ਉਹਨੇ 4-5 ਸਾਲ ਪਹਿਲਾਂ 2015-16 ਦੇ ਵਿੱਚ ਕਰੀਬ ਦੱਸਦੇ ਨੇ ਵੀ ਉਹਨੇ ਆਪਣੇ ਪਿੰਡ ਬੇਅਦਬੀ ਕਰਨ ਦੀ ਕੋਈ ਕੋਸ਼ਿਸ਼ ਕੀਤੀ ਸੀ। ਉਹਦੇ ਵਿੱਚ ਵੀ ਉਹ ਇੱਕ ਸਾਲ ਹੈ ਜਿਹੜਾ ਜੇਲ੍ਹ ਦੇ ਵਿੱਚ ਰਹਿ ਕੇ ਆਇਆ। ਇਸ ਕਰਕੇ ਲੱਗਦਾ ਵੀ ਉਹ ਖਬਰਾਂ ਕਿਹੜੀ ਨੀਤ ਨਾਲ ਆਇਆ ਹੋਵੇ। ਤਾਂ ਗੁਰੂ ਤੇਗ ਬਹਾਦਰ ਸਾਹਿਬ ਨੇ ਕਿਰਪਾ ਕੀਤੀ, ਸਾਡੇ ਸਿੰਘ ਮੁਸਤੈਦ ਤੇ ਪੂਰੇ ਡਿਊਟੀ ਵਾਲੇ, ਤੇ ਉਹਨਾਂ ਨੇ ਤੁਰੰਤ ਹੈ ਜਿਹੜਾ ਐਕਸ਼ਨ ਲੈ ਕੇ ਉਹਨੂੰ ਮਿੰਟੋ ਮਿੰਟੀ ਬਾਹਰ ਕੱਢਤਾ। ਇਹੋ ਜਿਹੀ ਕੋਈ ਘਟਨਾ ਨਹੀਂ ਵਾਪਰੀ।
ਕੀ ਕਹਿਣਾ ਹੈ ਕਿ ਕੁਝ ਹੀ ਸਮੇਂ ਦੇ ਵਿੱਚ ਸਾਲਾਨਾ ਜੋੜ ਮੇਲਾ ਹੋ ਰਿਹਾ ਵੱਡੇ ਪੱਧਰ ਤੇ, ਕਿਸੇ ਨਾ ਕਿਸੇ ਤਰੀਕੇ ਦੀ ਸ਼ੈਤਾਨੀ ਹੋ ਸਕਦੀ ਹੈ?
ਹੋ ਵੀ ਸਕਦੀ ਹੈ ਜੀ, ਨਹੀਂ ਇਹ ਹੁਣ ਅਸੀਂ ਇਹਦੇ ਬਾਰੇ ਕੀ ਕਹਿ ਸਕਦੇ ਹਾਂ, ਪਰ ਅਸੀਂ ਆਪਣੇ ਵੱਲੋਂ ਅਲਰਟ ਹਾਂ। ਮੈਂ ਆਪਣੇ ਸਾਰੇ ਸਟਾਫ ਨੂੰ ਅੱਜ ਵੀ ਕੱਲ੍ਹ ਵੀ ਰੋਜ਼ ਮੀਟਿੰਗ ਕਰਕੇ ਇਹ ਹਦਾਇਤ ਦਿੱਤੀ ਨੇ, ਪੂਰੀ ਅਲਰਟ ਹੋ ਕੇ ਪੂਰੀ ਉਹਨਾਂ ਡਿਸਪਲਿਨ ਨਾਲ ਪੂਰੀ ਡਿਊਟੀ ਕਰਨੀ ਹੈ, ਸੰਗਤ ਨਾਲ ਪਿਆਰ ਨਾਲ ਪੇਸ਼ ਆਉਣਾ ਹੈ।
ਕੀ ਲੱਗਦਾ ਕੈਮਰੇ ਦੀ ਫੁਟੇਜ ਵਿੱਚ ਕਿੰਨਾ ਕੁ ਦਰਸਾਇਆ ਗਿਆ ਕਿ ਬੰਦਾ ਜਿਹੜਾ ਹੱਥੋਂ ਪਾਈ ਹੁੰਦਾ ਹੈ?
ਆਪਣੀ ਹੈਗਾ ਹੀ ਹੈ ਜੀ, ਕੈਮਰੇ ਦੀਆਂ ਫੋਟੋਆਂ ਤੁਸੀਂ ਦੇਖੀਆਂ ਹੀ ਨੇ, ਉਹ ਹੱਥੋਂ ਪਾਈ ਹੁੰਦਾ ਰਿਹਾ ਬਾਹਰ ਵੀ, ਉੱਥੇ ਵੀ ਆਪਣੇ ਸਾਡੇ ਸਿੰਘ ਨਾਲ ਜਿਹੜਾ ਡਿਊਟੀ ਤੇ ਸੀ ਉਹਦੇ ਉਹਨੇ ਪੱਤੀ ਮਾਰਨ ਦੀ ਕੋਸ਼ਿਸ਼ ਕੀਤੀ ਹੈ।